ਇਹ ਤਸਵੀਰਾਂ ਹੁਸ਼ਿਆਰਪੁਰ ਦੇ ਦਸੂਹਾ 'ਚ ਦਿੱਲੀ ਜੰਮੂ ਨੈਸ਼ਨਲ ਹਾਈਵੇ ਦੀਆਂ ਨੇ। ਇੱਥੇ ਤਿੰਨ ਵਾਹਨਾਂ ਦੀ ਟੱਕਰ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ। ਇੱਕ ਟਰੱਕ ਗਲਤ ਸਾਈਡ ਤੋਂ ਆ ਰਿਹਾ ਸੀ, ਜਿਸ ਨਾਲ ਸਾਹਮਣੇ ਤੋਂ ਆ ਰਿਹਾ ਟਰੱਕ ਟਕਰਾ ਗਿਆ। ਇਸ ਤੋਂ ਬਾਅਦ ਇੱਕ ਵਾਹਨ ਹੋਰ ਪਿੱਛੇ ਤੋਂ ਆ ਕੇ ਟਕਰਾਇਆ। ਨਤੀਜਾ ਟਰੱਕ ਡਰਾਈਵਰ ਕੁਲਵੰਤ ਸਿੰਘ ਦੀ ਮੌਤ ਹੋ ਗਈ, ਜੋ ਫਤਿਹਗੜ੍ਹ ਤੋਂ ਜੰਮੂ ਜਾ ਰਿਹਾ ਸੀ। ਕਈ ਲੋਕ ਜ਼ਖਮੀ ਵੀ ਹੋਏ ਨੇ।
ਆਪਣੇ ਇੱਥੇ ਐਸਡੀਐਮ ਤੋਂ ਥੋੜਾ ਜਿਹਾ ਅੱਗੇ ਜਾ ਕੇ ਦੋ ਆਪਣੇ ਟਰੱਕ ਤੇ ਇੱਕ 10 ਟਰੀ ਦੇ ਵਿਚਕਾਰ Accident ਹੋਇਆ। ਮੌਕਾ ਦੇਖਿਆ ਗਿਆ, ਮੌਕੇ ਤੋਂ ਪਾਇਆ ਗਿਆ ਕਿ ਇੱਕ PB 11 BF 4513 truck 10 ਟਰੀ number, ਇਹ ਰੌਂਗ ਸਾਈਡ ਤੋਂ ਇਧਰੋਂ ਆ ਰਿਹਾ ਸੀ, ਜਿਸ ਕਰਕੇ ਇੱਕ ਜਿਹੜਾ ਦਸੂਹੇ ਸਾਈਡ ਤੋਂ ਕੈਂਟਰ ਆ ਰਿਹਾ ਸੀ, ਉਹਦੇ ਦੇ ਵਿੱਚ ਉਹਨਾਂ ਦਾ ਆਪਸ ਵਿੱਚ ਟਕਰਾਅ ਹੋਇਆ, Accident ਹੋਇਆ, ਜਿਸ Accident ਦੌਰਾਨ ਜਿਹੜਾ ਆਪਣੇ ਕੈਂਟਰ ਵਾਲਾ ਡਰਾਈਵਰ ਸੀਗਾ, ਉਹਦੀ ਡੈਥ ਹੋ ਗਈ ਹੈਗੀ ਔਨ the spot, ਤੇ ਬਾਕੀ ਜਿਹੜਾ 10 ਟਰੀ ਟੈਂਕਰ ਰੌਂਗ ਸਾਈਡ ਤੋਂ ਆ ਰਿਹਾ ਸੀ, ਉਹ ਅਸੀਂ ਆਪਣੇ ਕਬਜ਼ੇ 'ਚ ਲੈ ਲਿਆ ਗਿਆ ਦੋਸ਼ੀ। ਬਾਕੀ ਫਰਦਰ ਜਿਹੜਾ ਬੰਦਾ ਅਸੀਂ ਇੱਥੇ ਕੈਂਟਰ ਦੇ ਵਿੱਚ ਡੈਥ ਹੋਈ ਹੈ, ਉਹਦੀ ਸ਼ਨਾਖਤ ਕਰ ਰਹੇ ਹਾਂ। ਬਾਕੀ ਉਹਨਾਂ ਦੇ ਜੋ ਵਾਰਸਾਂ ਦੇ ਅਕੋਰਡਿੰਗ ਜੋ ਬਣਦੀ ਅਸੀਂ ਬਿਆਨ ਲੈ ਕੇ ਕਾਰਵਾਈ ਅਮਲ 'ਚ ਲੈ ਕੇ ਆਵਾਂਗੇ। ਜ਼ਖਮੀ ਬੰਦੇ ਦੀ ਕੈਜੁਅਲਟੀ ਹੋਈ ਹੈ ਉਹ, ਬਾਕੀ ਜਿਹੜਾ ਦੂਸਰਾ ਸੀਗਾ ਉਹ ਕੋਈ ਜ਼ਖਮੀ ਨਹੀਂ ਹੋਇਆ ਹੈਗਾ, ਉਹ ਠੀਕ ਠਾਕ ਹੈ।